ਸਵੇਰੇ ਤੜਕਸਾਰ ਸਥਾਨਕ ਲੋਕਾਂ ਦਰਮਿਆਨ ਹਫੜਾ ਤਫੜੀ ਦਾ ਮਾਹੌਲ ਬਣ ਗਿਆ, ਜਦੋਂ ਤੜਕਸਾਰ ਹੀ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਪੀਲਾ ਪੰਜਾ ਚਲਾਇਆ ਗਿਆ। ਇਸ ਸਾਰੀ ਕਾਰਵਾਈ ਦੌਰਾਨ ਕਾਰਜਸਾਧਕ ਅਫਸਰ ਭੁਪਿੰਦਰ ਸਿੰਘ ਤੇ ਥਾਣਾ ਧਾਰੀਵਾਲ ਦੀ ਪੁਲਿਸ ਦੇ ਕਰਮਚਾਰੀ ਮੌਕੇ ਤੇ ਮੌਜੂਦ ਸਨ। ਇਸ ਦੌਰਾਨ ਜਿੱਥੇ ਇਕੱਠੇ ਹੋਏ ਦੁਕਾਨਦਾਰਾਂ ਤੇ ਸ਼ਹਿਰ ਵਾਸੀਆਂ ਨੇ ਨਗਰ ਕੌਂਸਲ ਦੇ ਖਿਲਾਫ ਧਰਨਾ ਲਗਾਇਆ, ਉੱਥੇ ਹੀ ਧਰਨਾਕਾਰੀਆਂ ਨੇ ਕਿਹਾ ਕਿ ਸਿਰਫ ਕੁਝ ਕੁ ਦੁਕਾਨਾਂ ਦੇ ਉੱਪਰ ਹੀ ਇਹ ਕਾਰਵਾਈ ਨਗਰ ਕੌਂਸਲ ਵੱਲੋਂ ਕੀਤੀ ਗਈ ਹੈ, ਜੋ ਕਿ ਸਰਾਸਰ ਉਹਨਾਂ ਨਾਲ ਧੱਕਾ ਹੈ। ਉਹਨਾਂ ਦੋਸ਼ ਲਗਾਇਆ ਕਿ ਇਹ ਸਿਰਫ ਸਿਫਾਰਸ਼ੀ ਨਾਜਾਇਜ਼ ਕਬਜ਼ੇ ਜੋ ਕਿ ਸ਼ਹਿਰ ਵਿੱਚ ਹੋਏ ਨੇ, ਉਹਨਾਂ ਵੱਲ ਨਗਰ ਕੌਂਸਲ ਧਾਰੀਵਾਲ ਦਾ ਧਿਆਨ ਨਹੀਂ ਜਾਂਦਾ। ਉਹਨਾਂ ਆਖਿਆ ਕਿ ਜਿਨ੍ਹਾਂ ਦੁਕਾਨਦਾਰਾਂ ਦੀਆਂ ਨਗਰ ਕੌਂਸਲ ਵੱਲੋਂ ਕਾਰਵਾਈ ਕਰਦਿਆਂ ਛੱਤਾਂ ਤੋੜੀਆਂ ਗਈਆਂ ਸਨ, ਉਹਨਾਂ ਦੁਕਾਨਦਾਰਾਂ ਵੱਲੋਂ ਹੀ ਹੋਰਨਾਂ ਦੁਕਾਨਦਾਰਾਂ ਨਾਲ ਮਿਲ ਕੇ ਧਾਰੀਵਾਲ ਨਹਿਰ ਦੇ ਪੁਲ ਦੇ ਨਜ਼ਦੀਕ ਹੀ ਜਾਮ ਲਗਾ ਕੇ ਨਗਰ ਕੌਂਸਲ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ।
ਆ ਮੇਰੀ ਦੁਕਾਨ ਰੈਡੀਮੇਡ ਦੀ ਆ, ਸੜਕ ਤੋਂ ਜਿਹੜੀ ਕਿ ਪੈਂਹਠ ਫੁੱਟ ਅੱਸੀ ਸੱਤਰ ਅੱਸੀ ਫੁੱਟ ਪਿੱਛੇ ਆ, ਤੇ ਇਹ ਨਜਾਇਜ਼ ਸਾਨੂੰ ਕਈ ਮਹੀਨਿਆਂ ਤੋਂ ਤੰਗ ਕਰਨ ਦੇ। ਅਸੀਂ ਇਹਨਾਂ ਨੂੰ ਕਈ ਵਾਰੀ ਕਿਹਾ ਕਿ ਸਾਡੇ ਕੋਲ ਰਜਿਸਟਰੀ ਆ, ਸਾਡੀ ਮਲਕੀਅਤ ਆਪਣੀ ਹੈਗੀ ਆ, ਤੁਹਾਡੀ ਜਿਹੜੀ ਕਮੇਟੀ ਘਰ ਦੀ ਜਗ੍ਹਾ ਵਾ ਸੜਕ ਤੋਂ ਪੰਜ ਫੁੱਟ ਵਾ ਸਿਰਫ ਓਨਲੀ, ਤੇ ਤੁਸੀਂ ਆ ਕੇ ਆਪਣਾ ਨਕਸ਼ਾ ਲਿਆਓ, ਸਾਨੂੰ ਚੈੱਕ ਕਰਾਓ। ਜਿੱਥੇ ਤੁਸੀਂ ਕਹਿੰਦੇ ਹੋ ਅਸੀਂ ਉੱਥੇ ਆਪਣੀਆਂ ਸ਼ੈੱਡਾਂ ਲਿਆਏ ਨੇ, ਪਹਿਲਾਂ ਸਾਨੂੰ ਨਿਸ਼ਾਨੀ ਤਾਂ ਲਾ ਕੇ ਦਿਓ। ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ। ਮੈਂ ਇੱਕ ਚਿੱਠੀ ਵੀ ਲਿਖ ਕੇ ਇਹਨਾਂ ਨੂੰ ਕਮੇਟੀ ਘਰ ਭੇਜੀ ਸੀ, ਮੈਨੂੰ ਕਹਿੰਦੇ ਕਿ ਫਲਾਣਾ ਅਫਸਰ ਇੱਥੇ ਨਹੀਂ ਹੈ, ਫਲਾਣਾ ਨਹੀਂ ਹੈ, ਤੁਹਾਡੀ ਚਿੱਠੀ ਰੱਖ ਲਈ ਆ, ਮਾਰਕ ਕਰਕੇ ਤੁਹਾਨੂੰ ਅਸੀਂ ਦੱਸ ਦਿਆਂਗੇ, ਪਰ ਉਹਦਾ ਵੀ ਕੋਈ ਜਵਾਬ ਨਹੀਂ ਸਾਨੂੰ ਮੁੜ ਕੇ ਮਿਲਿਆ। ਮੈਂ ਜਦੋਂ ਆਇਆ ਵਾਂ, ਬਸ ਸਾਡੀਆਂ ਤਿੰਨ ਕੁ ਘਰਾਂ ਦੀਆਂ ਸ਼ੈੱਡਾਂ ਢਾਈਆਂ ਵਾ, ਤੇ ਮੈਨੂੰ ਦੱਸਿਆ ਜਾਏ ਕਿ ਸ਼ਹਿਰ ਦੇ ਵਿੱਚ ਤਿੰਨ ਹੀ ਦੁਕਾਨਾਂ ਵਾ, ਬਾਕੀ ਦੁਕਾਨਾਂ ਹੈ ਨਹੀਂ। ਪਤਾ ਲੱਗੇ ਨਾ ਮੈਨੂੰ ਜਰਾ। ਮਲਕੀਅਤ ਜਗ੍ਹਾ ਤੇ ਪਾਇਆ ਵਾ, ਕਿਸੇ ਦੀ ਜਗ੍ਹਾ ਤੇ ਨਹੀਂ ਪਾਇਆ ਦਾ। ਆਪਾਂ ਉਹਨਾਂ ਕੋਲ ਪੁੱਛਿਆ ਜਾਏ ਕਿ ਇਹਨਾਂ ਨੂੰ ਕੀ ਤਕਲੀਫ ਸਾਡੇ ਕੋਲ, ਕੀ ਕੀ ਇਹਨਾਂ ਨੇ ਮੇਰੇ ਕੋਲ ਲੈਣਾ ਵਾ, ਜਦ ਕਿ ਸਾਡੀ ਦੁਕਾਨਾਂ ਦੇ ਅਗਲੇ ਬੰਨੇ ਅੱਸੀ ਫੁੱਟ ਦੀ ਦੀਵਾਰ ਆ, ਕੋਈ ਆਵਾਜਾਈ ਨਹੀਂ ਹੈਗੀ, ਕੋਈ ਸੜਕ ਨਹੀਂ ਹੈਗੀ। ਜਿੱਥੇ ਸਾਡੀ ਦੁਕਾਨ ਆ ਅੱਸੀ ਫੁੱਟ ਪਿੱਛੇ ਆ, ਸੱਤਰ ਅੱਸੀ ਫੁੱਟ, ਫੇਰ ਉਹਨਾਂ ਨੂੰ ਤੰਗ ਕੀਤਾ ਜਾਂਦਾ ਪਿਆ ਵਾ।
ਕੁਮਾਰ ਹੈ ਤੇ ਮੇਰੀ ਦੁਕਾਨ ਵੀਕੇ ਗਾਰਮੈਂਟਸ ਆ, ਕੱਪੜੇ ਦੀ ਦੁਕਾਨ ਆ। ਮੇਰੀ ਦੁਕਾਨ ਸੜਕ ਤੋਂ ਅੱਸੀ ਫੁੱਟ ਦੂਰ ਹੈ, ਜਦ ਕਿ ਉਹ ਕਮੇਟੀ ਦੀ ਜਿਹੜੀ ਆ ਅ, ਹੱਦ ਹੈ ਸੜਕ ਤੋਂ ਪੰਜ ਫੁੱਟ ਤੱਕ ਦੀ ਹੱਦ ਆ। ਅੱਸੀ ਫੁੱਟ ਦੀ ਦੂਰ ਦੀ ਹੋਣ ਦੀ ਵਜ੍ਹਾ ਦੇ ਕਰਕੇ ਵੀ ਨਜਾਇਜ਼ ਇਹਨਾਂ ਨੇ ਬਗੈਰ ਕਿਸੇ ਨੂੰ ਦੱਸਿਆ, ਬਗੈਰ ਕਿਤੇ ਸਾਨੂੰ ਇਨਫੋਰਮੇਸ਼ਨ ਦਿੱਤਿਆਂ, ਸਵੇਰੇ ਤੜਕੇ ਆ ਕੇ ਤੇ ਜੇਸੀਬੀ ਦੇ ਨਾਲ ਸਾਡੀ ਦੁਕਾਨ ਦੀਆਂ ਸਾਰੀਆਂ ਸ਼ੈੱਡਾਂ ਤੇ ਸਾਡਾ ਕਾਫੀ ਜਿਹੜਾ ਹੱਦ ਤੱਕ ਸਾਡਾ ਨੁਕਸਾਨ ਕਰ ਦਿੱਤਾ। ਜਿਹੜੀ ਸੜਕਾਂ ਦੇ ਦੂਜੀਆਂ ਨਜਾਇਜ਼ ਕਰੋਚਮੈਂਟਾਂ ਹੋਈਆਂ ਨੇ, ਉਹਨਾਂ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਸਿਰਫ ਸਾਡੀਆਂ ਦੋ ਤਿੰਨ ਦੁਕਾਨਾਂ ਹੀ ਇਹਨਾਂ ਨੂੰ ਟਾਰਗੇਟ ਕੀਤਾ ਗਿਆ। ਸਾਨੂੰ ਇਹ ਨਹੀਂ ਸਮਝ ਆਈ ਕਿ ਸਾਨੂੰ ਕਿਉਂ ਟਾਰਗੇਟ ਕੀਤਾ ਗਿਆ।
ਉਧਰ ਇਸ ਸੰਬੰਧੀ ਜਦੋਂ ਕਾਰਜਸਾਧਕ ਅਫਸਰ ਨਗਰ ਕੌਂਸਲ ਭੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਲਗਾਤਾਰ ਉਹਨਾਂ ਵੱਲੋਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਕਬਜ਼ੇ ਹਟਾਏ ਜਾਣ ਦੀ ਅਪੀਲ ਕੀਤੀ ਗਈ ਸੀ, ਪਰ ਉਹਨਾਂ ਵੱਲੋਂ ਇਹ ਨਾਜਾਇਜ਼ ਕਬਜ਼ੇ ਨਹੀਂ ਹਟਾਏ ਗਏ, ਜਿਸ ਦੇ ਚੱਲਦਿਆਂ ਹੀ ਇਹ ਕਾਰਵਾਈ ਕੀਤੀ ਗਈ ਹੈ, ਜੋ ਕਿ ਲਗਾਤਾਰ ਜਾਰੀ ਰਹੇਗੀ।
ਅ, ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਇਨਕਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ, ਪਰ ਕੁਝ ਕੁ ਦੁਕਾਨਦਾਰ ਜਿਹੜੇ ਆ ਉਹ ਅੜੇ ਰਹੇ। ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਾਹੀਂ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਹੈਗੀ ਇਨਕਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ। ਫਿਰ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਦੀ ਲੰਘ ਕੇ ਜਾਂਦੀ ਆ, ਉਹਦੇ ਜਿੰਨੇ ਵੀ ਅਤੀਕਰਮਣ ਸੀਗੇ ਉਹ ਸਾਰੇ ਹੀ ਹਟਾਏ ਗਏ ਆ ਔਰ ਸ਼ਹਿਰ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕਰੋਚਮੈਂਟ ਦੂਰ ਕਰਨ ਜਾ ਰਹੇ ਹਾਂ। ਅੱਜ ਵੱਡੀ ਨਹਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ, ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ। ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਅਜੇ ਵੀ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ, ਕਿਉਂਕਿ ਜਦੋਂ ਅਸੀਂ ਕਰਦੇ ਹਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸਮਾਨ ਬਾਹਰ ਰੱਖ ਸਕਦੇ ਜੇ, ਪਰ ਪੰਜ ਫੁੱਟ ਤੋਂ ਅੱਗੇ ਜੇ ਆਓਗੇ ਤੇ ਨਗਰ ਕੌਂਸਲ ਵੱਲੋਂ ਇਨਕਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਊ। ਦੂਰ ਦਿੱਤਾ ਆ ਔਰ ਇਸ ਤਰ੍ਹਾਂ ਹੀ ਸਾਰੇ ਜੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਰਹੂ। ਨਹੀਂ ਆ ਕਿ ਜਿਹੜੀ ਇਨਕਰੋਚਮੈਂਟ ਆ ਉਹ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਧਰ ਤੇ ਉਹ ਦੂਰ ਕਰ ਲੈਣ। ਜੇ ਆਪਣੇ ਪੱਧਰ ਤੇ ਕਰ ਲੈਣਗੇ ਤੇ ਸਾਨੂੰ ਕੋਈ ਇਤਰਾਜ਼ ਨਹੀਂ।